ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਮੇਰਾ ਵਿਸ਼ਾ ਹੈ ਵੀਡੀਓ ਬਣਾਉਣ ਦਾ ਵੀ ਜਿਨ੍ਹਾਂ ਨੂੰ ਜਨੇਊ ਨਿਕਲ ਆਉਂਦਾ, ਚਿਕਨ ਪੌਕਸ, ਵਿਸ਼ਰਪ ਤੇ ਜੰਜੂਆ ਇਹ ਵਗੈਰਾ ਨਿਕਲਦਾ ਹੈ, ਇੱਕੋ ਹੀ ਨਾਂ ਹੈ। ਤੇ ਉਹਨਾਂ ਨੂੰ ਜਦੋਂ ਨਿਕਲ ਆਉਂਦਾ ਹੈ ਤੇ ਕਿਉਂ ਨਿਕਲਦਾ ਹੈ? ਉਹ ਜ਼ਿਆਦਾਤਰ ਧੁੱਪ ਵਿੱਚ ਕੰਮ ਕਰਦੇ ਹਨ ਤੇ ਉਹਨਾਂ ਦੇ ਅੰਦਰਲੇ ਸਰੀਰ ਦੀ ਤਾਕਤ ਘੱਟ ਜਾਂਦੀ ਹੈ ਔਰ ਇਹ 50 ਤੋਂ ਉਮਰ ਤੋਂ ਉੱਪਰ ਵਾਲਿਆਂ ਨੂੰ ਹੀ ਆਮ ਤੌਰ 'ਤੇ ਹੁੰਦਾ ਹੈ। ਬਾਕੀ ਸੈਕਸ ਵਗੈਰਾ ਨਹੀਂ ਕਰਨਾ ਚਾਹੀਦਾ ਅਤੇ ਨਾ ਹੀ ਇੱਕ ਦੂਜੇ ਨੂੰ ਕਿਸ ਕਰਨੀ ਚਾਹੀਦੀ ਹੈ। ਅਤੇ ਇਸ ਕਰਕੇ ਜਿਸ ਦੀ ਇਮਿਊਨਿਟੀ ਘੱਟ ਜਾਂਦੀ ਹੈ ਅਤੇ ਅੰਦਰ ਉਹਨਾਂ ਦਾ ਕਮਜ਼ੋਰ ਹੋ ਜਾਂਦਾ ਹੈ, ਜਾਂ ਅਸੀਂ ਕਿਸੇ ਦੀ ਕੰਘੀ ਵਗੈਰਾ ਵੀ ਇਸਤੇਮਾਲ ਕਰਦੇ ਹਾਂ ਜਾਂ ਅੰਡਰਵੀਅਰ ਅਸੀਂ ਕਿਸੇ ਦਾ ਇਸਤੇਮਾਲ ਕਰਦੇ ਹਾਂ, ਉਸ ਕਰਕੇ ਵੀ ਇਹ ਹੋ ਜਾਂਦਾ ਹੈ। ਸਫਾਈ ਅਸੀਂ ਨਹੀਂ ਰੱਖਦੇ, ਉਸ ਕਰਕੇ ਵੀ ਇਹ ਹੋ ਜਾਂਦਾ ਹੈ। ਅਤੇ ਇਹ ਗਲਤ ਆਮ ਤੌਰ 'ਤੇ ਇਹ ਗਰਮੀ ਕਰਕੇ ਹੀ ਹੁੰਦਾ ਹੈ। ਜ਼ਿਆਦਾਤਰ ਮਸਾਲੇਦਾਰ ਚੀਜ਼ਾਂ ਅਸੀਂ ਖਾਂਦੇ ਹਾਂ, ਉਸ ਦਾ ਦੂਜਾ ਨਾਂ ਹੈ ਚਿਕਨ ਪੌਕਸ। ਬਾਕੀ ਇਸ ਦੇ ਵਿੱਚ ਸਾਨੂੰ ਜ਼ਿਆਦਾਤਰ ਫਰੂਟ ਖਾਣੇ ਚਾਹੀਦੇ ਨੇ, ਮੂੰਗੀ ਦੀ ਦਾਲ, ਸੌਂਫ ਦਾ ਪਾਣੀ ਪੀਣਾ ਚਾਹੀਦਾ ਹੈ ਅਤੇ ਜ਼ਿਆਦਾ ਤੋਂ ਜ਼ਿਆਦਾ ਦੁੱਧ ਪੀਣਾ ਚਾਹੀਦਾ ਹੈ। ਮਲੱਠੀ ਦਾ ਚੂਰਨ ਲੈਣਾ ਚਾਹੀਦਾ ਹੈ, ਹਰੜ ਦਾ ਮੁਰੱਬਾ ਲੈਣਾ ਚਾਹੀਦਾ ਹੈ। ਇਸ ਤੋਂ ਇਲਾਵਾ ਅਗਰ ਤੁਸੀਂ ਪਾਣੀ 2 ਤੋਂ 3 ਲੀਟਰ ਪੀਂਦੇ ਹੋ ਤੇ ਕੋਸ਼ਿਸ਼ ਕਰੋ ਵੀ ਤੁਹਾਨੂੰ ਉਲਟੀ ਹੋ ਜਾਵੇ। ਉਲਟੀ ਹੋਣ ਦੇ ਨਾਲ ਤੁਹਾਡਾ ਅੰਦਰਲਾ ਜਿੰਨਾ ਵੀ ਗੰਦ ਹੈ, ਸਾਰਾ ਨਿਕਲ ਜਾਏਗਾ। ਬਾਕੀ ਉਲਟੀ ਕਰਨਾ ਬਹੁਤ ਹੀ ਜ਼ਰੂਰੀ ਹੈ। ਇਹ ਹਫ਼ਤੇ ਵਿੱਚ ਦੋ ਜਾਂ ਤਿੰਨ ਵਾਰੀ ਇਸ ਨੂੰ ਉਲਟੀ ਨੂੰ ਕਰਨਾ ਚਾਹੀਦਾ ਹੈ। ਤੁਸੀਂ ਕੀ ਕਰਨਾ ਹੈ? ਗਲੋਅ ਦਾ ਪਾਊਡਰ ਲੈਣਾ ਹੈ, ਉਸ ਨੂੰ ਪਾਣੀ ਵਿੱਚ ਉਬਾਲੋ, ਇੱਕ ਗਲਾਸ ਪਾਣੀ ਵਿੱਚ ਉਬਾਲੋ, ਉਸ ਦੇ ਵਿੱਚ ਤ੍ਰਿਫਲਾ ਪਾ ਲਓ। ਇਸ ਨੂੰ 15 ਮਿੰਟ ਤੁਸੀਂ ਉਬਾਲੀ ਜਾਓ। ਜਦੋਂ ਤੀਜਾ ਹਿੱਸਾ ਰਹਿ ਜਾਵੇ, ਤੇ ਇਹ ਸੁਬਹ ਖਾਲੀ ਪੇਟ ਪੀਣਾ ਹੈ। ਦੂਜਾ, ਗੰਧਕ ਦਾ ਰਸਾਇਣ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ। ਦੁੱਧ ਦੇ ਨਾਲ ਸਵੇਰੇ ਤੇ ਸ਼ਾਮ ਇਹਦੀਆਂ ਗੋਲੀਆਂ ਜਿਹੜੀਆਂ ਗੰਧਕ ਦੀਆਂ, ਉਹ ਵੀ ਲੈ ਸਕਦੇ ਹੋ। ਤੇ ਇਸ ਤੋਂ ਇਲਾਵਾ ਜੇ ਤੁਸੀਂ ਫਿੰਸੀਆਂ ਤੇ ਦਰਦ ਹੁੰਦੀ ਹੈ, ਤੁਸੀਂ ਨਾਰੀਅਲ ਦਾ ਤੇਲ ਲਓ, ਉਹਦੇ ਵਿੱਚ ਖਾਣ ਵਾਲਾ ਕਪੂਰ, ਉਸ ਨੂੰ ਤੁਸੀਂ ਉਸ ਦੇ ਵਿੱਚ ਪਾ ਕੇ, ਪੀਸ ਕੇ ਤੇ ਥੋੜ੍ਹੀ ਜਿਹੀ ਨਿੰਮ ਪਾ ਕੇ ਤੁਸੀਂ ਉਹਦੀ ਲੇਪ ਫਿੰਸੀਆਂ ਤੇ ਲਗਾ ਸਕਦੇ ਹੋ। ਵੈਸੇ ਕੋਕੋਨਟ ਵਰਜਨ ਕੰਪਨੀ ਦਾ ਜਿਹੜਾ ਨਾਰੀਅਲ ਦਾ ਤੇਲ ਹੈ, ਉਹ ਬਹੁਤ ਹੀ ਵਧੀਆ ਹੈ। ਅਗਰ ਜੇ ਤੁਸੀਂ ਨਿਰਾ ਵੀ ਉਹ ਲਗਾਈ ਜਾਓਗੇ, ਤਦ ਵੀ ਇਹ ਤੁਹਾਡਾ ਫਿੰਸੀਆਂ 'ਚੋਂ ਜਿਹੜਾ ਸੇਕ ਨਿਕਲਦਾ, ਗਰਮੀ ਪੈਂਦੀ ਹੈ, ਦਰਦ ਹੁੰਦੀ ਹੈ, ਉਹ ਵੀ ਤੁਹਾਡੀ ਠੀਕ ਹੋ ਸਕਦੀ ਹੈ। ਬਾਕੀ ਇਸ ਤੋਂ ਇਲਾਵਾ ਤੁਸੀਂ ਕਪੂਰ ਖਾਣ ਵਾਲਾ ਜਿਹੜਾ, ਉਹਦਾ ਤੇਲ ਲਓ, ਮੂੰਹ ਦੇ ਵਿੱਚ 2-3 ਮਿੰਟ ਰੱਖੋ, ਗਰਾਰੇ ਕਰੋ, ਉਹਦੇ ਨਾਲ ਵੀ ਤੁਹਾਨੂੰ ਫਾਇਦਾ ਹੋ ਜਾਏਗਾ। ਤੇ ਇਸ ਤੋਂ ਇਲਾਵਾ ਤੁਸੀਂ ਜੇ ਉਹ ਕਪੂਰ ਮੂੰਹ ਦੇ ਵਿੱਚ ਰੱਖਦੇ ਹੋ ਤਾਂ ਮੂੰਹ ਖੋਲ੍ਹ ਕੇ ਰੱਖੋ, ਜਿਹਦੇ ਨਾਲ ਅੰਦਰੋਂ ਸਾਰਾ ਹੀ ਗੰਦ ਤੁਹਾਡਾ ਹੌਲੀ ਹੌਲੀ ਪਾਣੀ ਰਾਹੀਂ ਬਾਹਰ ਆ ਜਾਵੇ। ਤੇ ਬਾਕੀ ਪਪੀਤਾ ਵੱਧ ਤੋਂ ਵੱਧ ਖਾਓ, ਅਮਰੂਦ ਵੱਧ ਤੋਂ ਵੱਧ ਖਾਓ, ਇਹ ਬਹੁਤ ਜ਼ਰੂਰੀ ਹੈ। ਬਾਕੀ ਫਿੰਸੀਆਂ ਤੇ ਤੁਸੀਂ ਅਗਰ ਨਾਰੀਅਲ ਵਰਜਨ ਕੰਪਨੀ ਦਾ ਨਹੀਂ ਮਿਲਦਾ ਤੇ ਕਪੂਰ ਦੇਸੀ ਘੀ ਵਿੱਚ ਭੁੰਨ ਕੇ ਉਹਦਾ ਤੇਲ ਲਾਓ, ਦੋ ਤਿੰਨ ਵਾਰੀ ਦਿਨ ਦੇ ਵਿੱਚ ਲਗਾਓ। ਕਾਲੇ ਤਿਲ ਦਾ ਪਾਊਡਰ ਬਣਾ ਕੇ ਤੇ ਘੀ ਵਿੱਚ ਮਿਕਸ ਕਰਕੇ ਲੇਪ ਕਰੋ, ਉਹ ਵੀ ਤੁਹਾਡਾ ਇਹ ਮਸਲਾ ਹੱਲ ਹੋ ਸਕਦਾ ਹੈ। ਬਾਕੀ ਗਲੋ ਥੋੜ੍ਹੀ ਜਿਹੀ ਲੈ ਕੇ, ਕੱਚਾ ਕੇਲਾ ਲੈ ਕੇ ਵਿੱਚ ਤੁਸੀਂ ਕਪੂਰ, ਫਟਕੜੀ ਤੇ ਨਿੰਬੂ ਮਿਕਸ ਕਰਕੇ ਇਹਦੀ 6-7 ਦਿਨ ਲੇਪ ਕਰੋ ਜਿੱਥੇ ਫਿੰਸੀਆਂ ਨੇ। ਤੁਹਾਡੀਆਂ ਫਿੰਸੀਆਂ ਜਿਹੜੀਆਂ ਉਹ ਕੁਛ ਹੀ ਦਿਨਾਂ ਦੇ ਵਿੱਚ ਠੀਕ ਹੋ ਜਾਣਗੀਆਂ। ਬਾਕੀ ਪਾਣੀ ਵੱਧ ਤੋਂ ਵੱਧ ਪੀਓ, ਨਾਰੀਅਲ ਦਾ ਪਾਣੀ ਹੋ ਸਕੇ ਤੇ ਜ਼ਿਆਦਾ ਪੀਓ, ਕਿਉਂਕਿ ਨਾਰੀਅਲ ਦਾ ਪਾਣੀ ਜਿਹੜਾ ਉਹ ਠੰਡਾ ਹੁੰਦਾ ਹੈ ਤੇ ਤੁਹਾਨੂੰ ਉਹਦਾ ਬਹੁਤ ਹੀ ਫਾਇਦਾ ਹੋਏਗਾ। ਇਸ ਕਰਕੇ ਤੁਸੀਂ ਇਹਦਾ ਇਸਤੇਮਾਲ ਕਰੋ। ਬਾਕੀ ਤੁਸੀਂ ਜੇ ਸੁਬਹ ਖਾਲੀ ਪੇਟ ਅਗਰ ਰੱਜ ਕੇ ਪਾਣੀ ਪੀ ਲੈਂਦੇ ਹੋ, ਤੁਹਾਨੂੰ ਉਲਟੀ ਹੋ ਜਾਂਦੀ ਹੈ, ਤਾਂ ਉਹ ਬਹੁਤ ਹੀ ਵਧੀਆ ਗੱਲ ਹੈ। ਉਹਦੇ ਨਾਲ ਤੁਹਾਡਾ ਮਸਲਾ ਜਿਹੜਾ ਉਹ ਹੱਲ ਹੋ ਜਾਏਗਾ। ਸਤਿ ਸ਼੍ਰੀ ਅਕਾਲ ਜੀ।